ਹਾਂਜੀ, ਅੱਜ ਲੱਗੇ ਹੋਏ ਆ ਬਿਜਾਈ ਕਰਨ। ਆਹ ਆਪਣਾ 6 ਕਿੱਲੇ ਦਾ ਘੇਰਾ ਰਹਿ ਗਿਆ ਸੀ, ਉਹ ਉਹਦੇ ਤਿੰਨੇ ਖੜਾਈ ਖੜ੍ਹੇ ਆ, ਪਤਾ ਨਹੀਂ ਕਾਹ ਤੋਂ, ਪਤਾ ਨਹੀਂ ਰਿਓ ਵੀ ਪਾਉਂਦੇ ਆ ਜਾਂ ਕੀ ਕਰਦੇ ਆ, ਹੁਣ ਪਤਾ ਨਹੀਂ। ਹਜੇ ਰੋਟੀ ਪਾਣੀ ਤਾਂ ਆਇਆ ਨਹੀਂ ਹੈਗਾ, ਵੀ ਪਤਾ ਨਹੀਂ ਕਿਉਂ ਖੜਾਈ ਖੜ੍ਹੇ ਆ। ਮੈਂ ਤਾਂ ਚੱਲਿਆ ਸੀ ਆਪਣੇ ਜਗਤਾਰ ਵੀਰੇ ਕੇ, ਅੱਜ ਸਾਰੀ ਦਿਹਾੜੀ ਉੱਥੇ ਹੀ ਆ। ਤੇ ਅੱਜ ਹੁਣ ਥੱਲੇ ਉਤਰ ਕੇ ਨਹੀਂ ਵੀਡੀਓ ਬਣਾਉਣੀ, ਕਿਉਂਕਿ ਜੁੱਤੀ ਲਿਬੜ ਜੂ ਐਵੇਂ ਸਵੇਰੇ ਸਵੇਰੇ ਤਰੇਲ ਆ ਤਾਂ ਕਰਕੇ। ਤੇ ਆਹ ਬਿਜਾਈ ਕਰਕੇ ਫਿਰ ਉੱਧਰ ਜਾਣਗੇ। ਹਾਂਜੀ ਵੀਰੇ, ਹੁਣ ਆਲੂ ਹੋਇਆ ਥੋੜ੍ਹਾ ਜਿਹਾ ਸੈੱਟ, ਵੀ ਹੁਣ ਬੇਲ ਬੂਲ ਜੀ ਸਿੱਧੀ ਜੀ ਜਾਣੋਂ ਰੁਕੀ ਆ ਥੋੜ੍ਹੀ, ਵੀ ਹੁਣ ਵੀ ਹੈਗੀ ਆ, ਹੁਣ ਡਿੱਗੀ ਜੀ ਪਈ ਆ ਤੇ ਪਰ ਹੁਣ ਥੋੜ੍ਹਾ ਜਿਹਾ ਮੂੰਹ ਲੱਗਣ ਲੱਗਿਆ ਆਲੂ। ਦੇਖੋ, ਇਹ ਆਪਣਾ 10 ਅਕਤੂਬਰ ਦਾ ਲੱਗਿਆ ਹੋਇਆ ਵੀਰੇ ਸਾਰਾ ਆਲੂ। 10, 9, 10, 11, 3 ਦਿਨਾਂ ਦੇ ਵਿੱਚ ਆਪਾਂ ਬੀਜਿਆ ਸੀ ਇਹ ਆਲੂ। ਤੇ ਇਹ ਹੈਗਾ ਆਲੂ ਆਪਣਾ ਉਹ 5133 LR। ਆ ਦੇਖ ਲਓ, ਸਫੈਦਿਆਂ ਦਾ ਇੰਨਾ ਫਰਕ ਪੈ ਜਾਂਦਾ ਵੀਰੇ, ਸਾਰਾ ਖੱਤਾ ਆਲੂ ਪੂਰਾ ਵਧੀਆ ਜਰਮੀਨੇਸ਼ਨ ਕਰ ਗਿਆ। ਹਿਮਾਲਣੀ ਆਲੂ ਆਪਣਾ ਇਹ। ਤੇ ਦੇਖ ਲਓ, ਆਹ ਡੰਡੀਆਂ ਨਹੀਂ ਨਿਕਲੀਆਂ, ਨਾਲੇ ਡੰਡੀਆਂ ਨੂੰ ਦੁਬਾਰਾ ਵੀ ਭਰ ਕੇ ਇੱਕ ਵਾਰ ਪਾਣੀ ਲਾਇਆ ਸੀ, ਪਰ ਨਹੀਂ ਨਿਕਲੀਆਂ। ਦੇਖ ਲਓ, ਡੰਡੀਆਂ ਉਵੇਂ ਦੀਆਂ ਉਵੇਂ ਹੀ ਆ, ਇਹ ਲੇਟ ਨਿਕਲਣੀਆਂ ਬਸ, ਇੱਧਰਲੀ ਡੰਡੀ ਨਿਕਲੀ। ਹੁਣ ਜਿਹੜਾ ਲੇਟ ਵਾਲੇ LR ਆ ਨਾ, ਉਹ ਬਹੁਤ ਸੋਹਣੇ ਆ। ਜਿਵੇਂ ਆਹ ਥੋੜ੍ਹਾ ਜਿਹਾ ਉਦੋਂ ਲੇਟ ਸੀਗਾ ਆਪਣਾ, ਤੇ ਇਹ ਬਹੁਤ ਸੋਹਣਾ, ਦੇਖ ਲਓ, ਇਹ ਪੂਰਾ ਵਧੀਆ ਐਨ ਟੌਪੋ ਟੌਪ ਖੜਾ। ਦੇਖ ਲਓ, ਆਪਾਂ ਇੱਕ ਗੱਲ ਕਰਦਾ ਤੁਹਾਡੇ ਨਾਲ ਸਾਂਝੀ ਕਿ ਆਪਾਂ ਕਹਿ ਦਿੰਦੇ ਨਾ ਵੀ ਸਟੋਰ ਚੋਂ ਆਲੂ ਲਿਆ ਕੇ ਸਿੱਧਾ ਬੀਜਦੇ ਆ, ਤੇ ਉਹਦੇ 'ਚ ਤੇ ਜਿਹੜਾ ਹਰਾ ਹੋਇਆ ਹੋਇਆ ਉਹਦੇ 'ਚ ਇੰਨਾ ਫਰਕ ਹੋ ਜਾਂਦਾ। ਹੁਣ ਆਹ ਜਿੰਨੀਆਂ ਤੁਸੀਂ ਆਹ ਵੱਟਾਂ ਦੇਖਦੇ ਹੋ ਆਹ ਉਰਲੇ ਪਾਸੇ, ਇਹ ਨਾ ਆਪਣਾ ਓਨਾ ਬੀ ਘਟ ਗਿਆ ਸੀਗਾ। ਆਪਾਂ ਵੀ ਇਹ ਹਿਮਾਲਣੀ ਆਲੂ ਦੇ ਨਾਲ ਆਪਣੇ ਕੋਲੇ ਲਾਲ ਆਲੂ ਵੀ ਨਹੀਂ ਸੀਗਾ, ਵੀ ਨਹੀਂ ਹਿਮਾਲਣੀ ਦੇ ਨਾਲ ਕੋਈ ਹੋਰ ਆਲੂ ਲਾ ਦਿੰਦੇ ਹਨਾ, ਉਹਦੇ ਚੱਕਰ ਦੇ ਵਿੱਚ ਆ ਇੰਨਾ ਬੀ ਘਟ ਗਿਆ ਸੀਗਾ। ਜਿਹੜਾ ਉਹ ਪਰਾਂ ਪਰਾਂ ਹਰਾ ਦੀਂਹਦਾ, ਉਹ ਪੂਰਾ ਹੋ ਗਿਆ ਸੀ, ਉਹ ਪਹਿਲਾਂ ਦਾ ਸੀ, ਉਹ ਹਰਾ ਹੋਇਆ ਸੀ। ਆਹ ਸਿੱਧਾ ਸਟੋਰ ਚੋਂ ਲਿਆ ਕੇ ਬੀਜਤਾ। ਤੁਸੀਂ ਦੇਖਿਓ ਹਜੇ ਇਹ ਕਿੰਨੇ ਦਿਨਾਂ ਬਾਅਦ ਹਰਾ ਹੋਣਾ। ਨਾਲੇ ਇਹਨੂੰ ਦਵਾਈ ਲਾ ਕੇ ਬੀਜਿਆ ਉਹ, ਪਰ ਇਹਨੇ ਫੇਰ ਵੀ ਕਾਫੀ ਦਿਨ ਉਹਤੋਂ ਬਾਅਦ ਹਰਾ ਹੋਣਾ ਇਹਨੇ। ਇੰਨੇ ਦਿਨ ਲੈ ਜਾਣੇ ਆ ਉਹਨੇ ਪੱਕਾ।
ਇਹ ਫਰਕ ਆ ਵੀ ਜਦੋਂ ਤੂਈ ਨਿਕਲ ਆਵੇ ਉਦੋਂ ਹੀ ਬੀਜੇ, ਕਿਉਂਕਿ ਇਹਨੂੰ ਦਵਾਈ ਲਾ ਕੇ ਉਹ 2 ਕੁ ਦਿਨ ਤਾਂ ਰੱਖਿਆ ਸੀ, ਪਰ ਫਿਰ ਵੀ ਤੂਈ ਨਹੀਂ ਸੀ ਨਿਕਲੀ, ਤਾਂ ਕਰਕੇ ਇਹਨੇ ਥੋੜੇ ਦਿਨ ਲਈ ਜਾਣੇ ਆ। ਤੇ ਇੱਧਰ LR ਤਾਂ ਹੁਣ ਇਹਦੇ ਚਾਵਲ ਦਾ ਟਾਈਮ, LR ਦੇ ਪੂਰਾ ਚਾਵਲ ਰਿਹਾ LR। ਇਹਦੇ ਉੱਤੇ ਵੀ ਇੱਕ ਸਪਰੇਅ ਕਰਤੀ ਸੀ LR ਤੇ, ਜਿਹੜੀ ਆਪਾਂ ਉਦਣ ਕਰਦੇ ਤੁਹਾਨੂੰ ਵੀ ਰੀਲ ਪਾਈ ਸੀਗੀ, ਤੁਸੀਂ ਦੇਖਿਆ ਵੀ ਆ ਪਿਛਲੀ ਵੀਡੀਓ ਦੇ ਵਿੱਚ। 13 ਆਪਣੀ 19 19 ਕਰਤੀ ਸੀ ਤੇ ਜਿਹੜਾ ਯੂਰੀਆ ਪਾਇਆ ਸੀਗਾ ਨੈਨੋ ਯੂਰੀਆ ਉਹ ਤੇ ਨਾਲ M45। ਤੇ ਹੁਣ ਪੂਰੀ ਵਧੀਆ ਗਰੋਥ ਵੀ ਸਹੀ ਹੋ ਰਹੀ ਆ, ਆਲੂ ਪਾੜ ਵੀ ਸਹੀ ਰਿਹਾ, ਸਾਰਾ ਕੁਝ ਪੂਰਾ ਪ੍ਰੋਪਰ ਹੈ ਇਹਦਾ ਆਲੂ ਦਾ। ਇਹ ਹਿਮਾਲਣੀ ਦੀ ਬੇਲ ਨਾ ਐਵੇਂ ਹੀ ਰਹਿਣੀ ਹੈ ਪਲੱਤਣ ਦੇ ਵਿੱਚ, ਇਹ ਕਾਲੇਪਨ ਦੇ ਵਿੱਚ ਬਹੁਤ ਘੱਟ ਆਉਂਦੀ ਹੈ ਬੇਲ। ਕਿ ਜਿਵੇਂ ਹੋਰ ਆਲੂਆਂ ਨੂੰ ਆਪਾਂ ਯੂਰੀਆ ਪਾ ਦਈਏ ਜਾਂ ਹੋਰ ਕੁਝ ਕਰ ਦਿੰਦੇ ਆ ਨਾ, ਉਹ ਕਾਲੇਪਨ ਦੇ ਵਿੱਚ ਆ ਜਾਂਦੀ ਹੈ ਨਾ, ਬਟ ਇਹ ਹਿਮਾਲਣੀ ਦੀ ਨਹੀਂ ਆਉਂਦੀ। ਹਜੇ ਤਾਂ ਜਰਮੀਨੇਟ ਹੋ ਰਿਹਾ ਤੇ ਯਾਨੀ ਕਿ ਬਸ ਇਹਦੀ ਇਹੀ ਹੈ ਵੀ ਇਹ ਕਾਲੇਪਨ ਦੇ ਵਿੱਚ ਨਹੀਂ ਆਉਂਦੀ, ਇਹਨੇ ਹਰੇ ਹਰੇ ਪਲੱਤਣ ਵਾਲੀ ਹਰੇਪਨ ਚ ਰਹਿਣਾ ਇਹਨੇ ਬਸ। ਲਓ ਜੀ, ਹਰ ਹਰ ਵੀ ਪੱਟ ਲਈ। ਇਹ ਹਰ ਹਰ ਬੀਜਦੇ ਹੁੰਦੇ ਆ ਆਪਾਂ ਬਾਲਣ ਲਈ, ਆਪਾਂ ਨੂੰ ਇਹਦੇ ਦਾਣੇ ਤੱਕ ਨਹੀਂ ਹੁੰਦਾ ਵੀ ਦਾਣਾ ਆਇਆ ਜਾਂ ਨਹੀਂ ਆਇਆ, ਪਰ ਆਪਾਂ ਨੂੰ ਤਾਂ ਬਾਲਣ ਦੇ ਲਈ ਹੁੰਦਾ। ਦੇਖੋ ਕਿੰਨੀ ਸੋਹਣੀ ਹੋਈ ਆ। ਇਹ ਆਟੋਮੈਟਿਕ ਪਲਾਂਟਰ ਨਾਲ ਹੀ ਆਪਾਂ ਬੀਜੀ ਸੀ ਤੇ ਇਹਦਾ ਬਾਲਣ ਬਹੁਤ ਵਧੀਆ ਕੰਮ ਆਉਂਦਾ। ਜੜ੍ਹਾਂ ਦੇਖ ਲਓ ਕਿੰਨੀਆਂ ਮੋਟੀਆਂ ਮੋਟੀਆਂ। ਇਹ ਪਾਣੀ ਲਾ ਕੇ ਗਿੱਲੀ ਗਿੱਲੀ ਪੱਟ ਲਈਦੀ ਆ। ਉਹ ਲੈਫਟ ਥੱਲੇ ਕਰ ਲੈ, ਲੈਫਟ ਥੱਲੇ ਕਰ। ਥੋੜੀ ਜਿਹੀ ਬੀਜੀ ਹੋਈ ਸੀ ਹੁੰਦੀ ਆ, ਬਾਹਲੇ ਨਹੀਂ, ਅੱਧਾ ਕੁ ਕਿੱਲਾ ਸੀਗਾ। ਚਾਰ ਪੰਜ ਟਰਾਲੀਆਂ ਹੋ ਗਈਆਂ ਤੇ ਬਹੁਤ ਵਧੀਆ ਉਹ ਸਰ ਜਾਣਾ। ਦਾਣਾ ਵੀ ਪਿਆ ਹੋਇਆ, ਇਉਂ ਨਹੀਂ ਹੈਗਾ ਵੀ ਦਾਣਾ ਨਹੀਂ ਪਿਆ। ਆਹ ਦੇਖ ਲੈ, ਹੈਗੀ ਆ ਫਲੀ ਬਥੇਰੀ ਆ। ਆਹ ਦੇਖ ਲਓ ਫਲੀ। ਤੇ ਪਰ ਆਪਾਂ ਤਾਂ ਊਂ ਬੀਜਦੇ ਹੁੰਦੇ ਆ ਦੂਜੇ ਲੋਟ ਹੀ, ਵੀ ਆਪਾਂ ਨੂੰ ਫਲੀ ਦਾ ਨਹੀਂ ਹੁੰਦਾ ਇੰਨਾ, ਆਪਾਂ ਨੂੰ ਤਾਂ ਹੁੰਦਾ ਵੀ ਚਲੋ ਹੋ ਜਾਊਗਾ ਵਧੀਆ, ਬਾਲਣ ਹੋ ਜੂ। ਲਓ ਜੀ, ਚੱਲਦੀ ਆ ਬਿਜਾਈ ਸੁਪਰ ਸੀਡਰ ਦੀ ਆਪਣੇ ਅੱਜ ਦੋਲੋਂ ਖੱਤਿਆਂ 'ਚ, ਜਿੱਥੇ ਕੱਲ ਪਰਸੋਂ ਟਰਾਲੀਆਂ ਧੁਸੀਆਂ ਸੀ ਆਪਣੀਆਂ। ਪਰਸੋਂ ਸੀ ਕਿ ਕੱਲ ਸੀ? ਹਾਂ, ਪਰਸੋਂ ਸੀ, ਪਰਸੋਂ, ਪਰਸੋਂ, ਪਰਸੋਂ। ਤੇ ਮੂਹਰੇ ਮਲਚਰ ਫੇਰੀ ਜਾਂਦੇ ਆ, ਮਗਰ ਮਗਰ ਆ ਦੇਖੋ ਕਿੰਨੀ ਸੋਹਣੀ ਸਫਾਈ ਆ।
ਤੇ ਸਵੇਰੇ ਆਪਾਂ ਖੱਤੇ 'ਚ ਵੜੇ ਨਹੀਂ ਸੀ ਤੇ ਹੁਣ ਆਪਾਂ ਵੜ ਗਏ ਆ, ਕਿਉਂਕਿ ਸਵੇਰੇ ਪੈਰ ਲਿੱਬਣ ਦਾ ਡਰ ਸੀਗਾ। ਤੇ ਹੁਣ ਠੀਕ ਹੋ ਗਿਆ, ਹੁਣ ਕੋਈ ਡਰ ਨਹੀਂ, ਹੁਣ ਆਪਾਂ ਜਾ ਆਏ ਜਿੱਥੇ ਜਾਣਾ। ਦੇਖ ਲਓ, ਇਹਦੀ ਆਵਾਜ਼ ਨਹੀਂ ਬਦਲਦੀ। ਇਹਨੂੰ ਚਾਹੇ ਇਕੋ ਮੋਡ 'ਚ ਚਲਾ ਲਓ, ਚਾਹੇ ਇਹਨੂੰ ਪਾਵਰ ਮੋਡ 'ਚ ਚਲਾ ਲਓ, ਇਹਦੀ ਆਵਾਜ਼ ਜਮਾਂ ਨਹੀਂ ਬਦਲਦੀ। ਮੈਂ ਤੁਹਾਨੂੰ ਦਿਖਾਉਣਾ, ਚਲਾਈ ਚੱਲੋ। ਪ੍ਰਸਾਦ, ਜਿਹੜਾ ਇਹਦਾ ਉਹ ਆ, ਮੋਡ ਬੰਦ ਕਰੀਂ। ਨਹੀਂ ਨਹੀਂ, ਚਲਾ ਤੇ ਰੁਕ ਜਾ। ਅਸਲ 'ਚ ਨਾ ਗਿੱਲ ਇੰਨੀ ਚਾਹੀਦੀ ਆ ਖੱਤਿਆਂ 'ਚ, ਆਹ ਗਿੱਲ ਚਾਹੀਦੀ ਚਾਹੀਦੀ, ਫੇਰ ਇਹ ਸੁਪਰ ਸੀਡਰ ਕਾਮਯਾਬ ਆ, ਜੇ ਆਪਣੇ ਇੰਨੀ ਗਿੱਲ ਆ। ਜੇ ਇਹਦੂੰ ਘੱਟ ਗਿੱਲ ਆ, ਫੇਰ ਨਹੀਂ ਬਾਈ ਕਾਮਯਾਬ। ਫੇਰ ਯਾਨੀ ਕਿ ਹਰੀ ਘੱਟ ਹੁੰਦੀ ਆ, ਫੇਰ ਜਾਂ ਤਾਂ ਉਹਨੂੰ ਪਾਣੀ ਲਾ ਦਿਓ ਉਸ ਤੋਂ ਬਾਅਦ। ਆਹ ਦੇਖੋ, ਆਹ ਪੰਗੇ ਆ ਨੀਵੇਂ ਉੱਚੇ ਖੱਤਿਆਂ ਦੇ। ਹੁਣ ਆਹ ਦੇਖ ਲਓ, ਉਹ ਉੱਪਰਲਾ ਨੀਵਾਂ ਸੀਗਾ, ਉਧਰੋਂ ਬਾਈ ਖੱਡਾਂ ਇੰਨੀ ਦੂਰ ਤੱਕ ਪੈਂਦੀਆਂ ਨਾ, ਬਹੁਤ ਦੂਰ ਤੱਕ ਖੱਡਾਂ ਪੈਂਦੀਆਂ। ਉਹ ਵੀ ਬਿਜਾਈ ਹੋ ਗਈ ਪੂਰੀ ਵਧੀਆ, ਪੂਰਾ ਗਿੱਲਾ ਖੇਤ ਸੀਗਾ ਇਹ ਵੀ, ਪੂਰਾ ਵਧੀਆ। ਦੇਖ ਲਓ, ਅੱਜ ਵੀ ਬੀਜ ਤੇ ਇਹਨਾਂ ਨੇ 6, 6 ਤੇ 6 12, 13, 14। ਅੱਜ ਬੀਜੇ, ਆਹ ਜੇ ਬੀਜਣਗੇ ਪੂਰਾ ਤਾਂ ਇੰਨੇ ਖੱਤੇ ਹੋਣੇ ਆ, 14 ਕੁ। ਸਾਰੀਆਂ ਨਾ ਮਿੱਟੀਆਂ, ਮਿੱਟੀ ਦਾ ਅੱਡ ਅੱਡ ਫਰਕ ਹੁੰਦਾ। ਜਿਵੇਂ ਇਹ ਜਿਹੜੀ ਮਿੱਟੀ ਆ ਨਾ ਬਾਈ, ਇੱਥੇ ਤਾਂ ਘੜਲ ਇੰਨੇ ਕੁ ਪੈਂਦੇ ਆ, ਜੇ ਉੱਥੇ ਪਾਣੀ ਲੱਗਿਆ ਘੜਲ ਇਹਦਾ ਇੱਥੇ ਪੈਣਾ, ਵੀ ਇੰਨੀ ਦੂਰ ਦੂਰ ਤੋਂ ਘੜਲ ਪੈਂਦੇ ਆ ਇਹ ਖੱਤੇ 'ਚ। ਹੁਣ ਬਿਲਾਸਪੁਰ ਆ ਨਾ ਖੱਤਾ, ਉੱਥੇ ਬਾਈ ਘੜਲ ਨਹੀਂ ਪੈਂਦਾ। ਉੱਥੇ ਤੁਸੀਂ ਜਮਾਂ ਹੀ ਨਾ ਉਹ ਉੱਚੇ ਖੱਤੇ ਦੇ ਬਰੋਬਰ ਦੀ ਖਾਲ ਜਾਂਦਾ ਆਪਣਾ, ਉਹਦੇ ਕੋਈ ਕਾਗਜ਼ ਕੂਗਜ਼ ਨਹੀਂ ਪਾਇਆ ਹੋਇਆ। ਮੈਂ ਕਹਿੰਦਾ ਯਾਰ ਕਦੇ ਘੜਲ ਹੀ ਨਹੀਂ ਪਿਆ, ਉਹ ਜ਼ਮੀਨ ਇਹੋ ਜਿਹੀ ਆ। ਇਹ ਯਾਨੀ ਕਿ ਬਹੁਤ ਫਰਕ ਪੈਂਦਾ ਵੀ ਜਿੱਥੇ ਜ਼ਮੀਨ ਘੜਲ ਵਾਲੀ ਆ, ਉੱਥੇ ਘੜਲ ਪੈਂਦੇ ਹੀ ਪੈਂਦੇ ਆ। ਹੁਣ ਇਹਦੇ ਆਹ ਉੱਪਰਲਾ ਖੱਤਾ ਵਾ, ਉਹ ਉੱਚਾ ਖੱਤਾ ਨਾ, ਉਹਦੇ ਬਹੁਤ ਦੂਰੋਂ ਘੜਲ ਪੈਂਦਾ, ਇਹਦੇ ਬਹੁਤ ਦੂਰੋਂ ਜਾ ਕੇ ਘੜਲ ਪੈ ਜਾਂਦਾ। ਇੰਨੀ ਦੂਰੋਂ ਦੂਰੋਂ ਘੜਲ ਪੈਂਦੇ ਆ ਕਿ ਬਹੁਤ ਜ਼ਿਆਦਾ, ਤਾਂ ਕਰਕੇ ਇਹਦੇ ਜਗ੍ਹਾ ਵੱਧ ਛੱਡਣੀ ਪੈਂਦੀ ਆ। ਮੇਰੇ ਖਿਆਲ 'ਚ ਤੇ ਕਿੱਲਾ ਤਾਂ ਐਵੇਂ ਹੀ ਛੱਡਿਆ ਹੋਇਆ, ਕਿੱਲੇ ਤੋਂ ਉੱਪਰ ਜਗ੍ਹਾ ਵੀ ਜਿਹੜੀ ਆਹ ਘੜਲਾਂ ਦੇ ਖਾਤਰ ਹੀ ਛੱਡੀ ਹੋਊਗੀ। ਇੱਧਰ ਵੀ ਛੱਡੀ ਹੋਈ ਆ, ਸਾਰੇ ਪਾਸੇ ਹੀ ਆ ਆਲੇ ਦੁਆਲੇ, ਕਿਉਂਕਿ ਆਲੇ ਦੁਆਲੇ ਇਹਦੇ ਬਹੁਤ ਨੀਵੇਂ ਆ ਖੱਤੇ ਬਾਈ, ਬਹੁਤ ਜਗ੍ਹਾ ਇਹਦੇ ਛੱਡੀ ਹੋਈ ਆ, ਕਿਉਂਕਿ ਇਹਦੇ ਘੜਲ ਪੈਂਦਾ। ਪਤਾ ਨਹੀਂ ਕੀ ਗੱਲ ਆ, ਅੱਡ ਅੱਡ ਮਿੱਟੀ ਦਾ ਅੱਡ ਅੱਡ ਹਿਸਾਬ ਹੁੰਦਾ, ਇਹਦੇ ਬਹੁਤ ਦੂਰੋਂ ਘੜਲ ਪੈ ਜਾਂਦਾ।
ਬਹੁਤ ਸੋਹਣੀ ਗਿੱਲ ਆ ਖੱਤੇ ਦੇ ਵਿੱਚ, ਇੰਨੀ ਗਿੱਲ ਹੀ ਕਾਮਯਾਬ ਆ ਸੁਪਰ ਸੀਡਰ ਨੂੰ, ਠੀਕ ਹੈ ਨਾ ਵੀਰੇ। ਦੇਖੋ, ਬਹੁਤ ਵੀਰ ਕਹਿੰਦੇ ਵੀ ਹੁਣ ਵੀ ਕਹਿੰਦੇ ਆ ਵੀ ਸੁੰਡੀ ਪੈਂਦੀ। ਵੀਰੇ ਯਾਰ, ਹੁਣ ਸਾਡੇ ਏਰੀਏ 'ਚ ਨਹੀਂ ਪਈ ਸੀ, ਪਤਾ ਨਹੀਂ ਮੈਨੂੰ ਵੀ ਕਿਉਂ ਪੈਂਦੀ ਆ, ਵੀ ਮੈਨੂੰ ਇਹਦੇ ਬਾਰੇ ਕਾਰਨ ਨਹੀਂ ਪਤਾ ਵੀ ਕਿਉਂ ਪਈ ਆ, ਹਨਾ। ਜਿਹੜੇ ਵੀਰਾਂ ਦੇ ਪੈਂਦੀ ਆ, ਬਹੁਤ ਵੀਰ ਆ ਵੀ ਜਿਹੜੇ ਕਹਿੰਦੇ ਆ ਸਾਡੇ ਸੁੰਡੀ ਪੈਂਦੀ ਆ, ਪਰ ਮੈਨੂੰ ਨਹੀਂ ਪਤਾ ਵੀ ਉਹਦੇ ਬਾਰੇ ਕੀ ਕਾਰਨ ਆ, ਕੀ ਹੋ ਸਕਦਾ ਵੀ ਕਿਉਂ ਸੁੰਡੀ ਪਈ, ਠੀਕ ਨਹੀਂ? ਤੇ ਉਸ ਚੀਜ਼ ਦਾ ਹਜੇ ਪਤਾ ਨਹੀਂ ਹੈਗਾ ਵੀ ਕਿਉਂ ਸੁੰਡੀ ਪਈ ਆ। ਮੈਨੂੰ ਨਹੀਂ ਪਤਾ ਕਿ ਵੀ ਕਿਉਂ ਪੈਂਦੀ ਆ, ਕੀ ਕਾਰਨ ਆ। ਹੁਣ ਪਿਛਲੀ ਵਾਰ ਵੀ ਮੈਨੂੰ ਵੀਰ ਬਹੁਤ ਪੁੱਛਦੇ ਸੀ ਜਦੋਂ ਆਪਾਂ ਪਲਾਉ ਫੇਰ ਕੇ ਕਣਕ ਬੀਜਦੇ ਸੀ, ਵੀਰੇ ਤੁਹਾਡੇ ਸੁੰਡੀ ਪਈ ਆ, ਤੇ ਪਿਛਲੇ ਵਾਰ ਤਾਂ ਆਪਣੇ ਹੈ ਨਹੀਂ, ਅੱਗੇ ਕਦੇ ਨਹੀਂ ਪਈ। ਆਪਾਂ ਸੁਪਰ ਸੀਡਰ ਨਾਲ ਤਾਂ ਇੱਕ ਸਾਲ ਕਿਰਾਏ ਤੇ ਬਿਜਾਈ ਸੀ, ਉਦੋਂ ਸੁੰਡੀ ਨਹੀਂ ਸੀ ਪਈ। ਉਦੋਂ ਥੋੜ੍ਹੀ ਜਿਹੀ ਬੀਜੇ ਸੀ, 2, 3, 4 ਕੁ ਕਿੱਲੇ ਬੀਜੇ ਸੀ, ਉਦੋਂ ਸੁੰਡੀ ਸਾਂਡੀ ਪਈ ਨਹੀਂ ਸੀ ਬਿਲਕੁਲ। ਤੇ ਹੁਣ ਐਤਕੀ ਦਾ ਪਤਾ ਨਹੀਂ ਬਾਈ, ਵਾਹਿਗੁਰੂ ਨੂੰ ਪਤਾ ਵਾ ਵੀ ਪਾਉਣੀ ਆ ਸੁੰਡੀ ਜਾਂ ਨਹੀਂ ਪਾਉਣੀ, ਹੈ ਨਾ, ਕਿਉਂਕਿ ਵਾਹਿਗੁਰੂ ਹੱਥ ਹੀ ਡੋਰਾਂ ਨੇ ਆਪਣੀਆਂ ਤਾਂ, ਉਸ ਤੋਂ ਬਿਨਾਂ ਤਾਂ ਕੱਖ ਨਹੀਂ ਹੈਗੇ। ਆਪਾਂ ਜੋ ਸੱਚਾਈ ਆ ਉਹੀ ਆ ਆਪਣੇ ਪੱਲੇ ਤਾਂ। ਇਹ ਨਹੀਂ ਆਵਾਜ਼ ਬਦਲਦਾ ਯਾਰ। ਇੱਕ ਬਾਈ ਵੀਰੇ, ਮੇਰੇ ਤੋਂ ਨਾ ਬਹੁਤ ਵੱਡੀ ਵੀ ਗਲਤੀ ਵੀ ਹੋ ਜਾਂਦੀ ਆ, ਜਦੋਂ ਕਈ ਵਾਰ ਮੂੰਹ ਚੋਂ ਮੇਰੇ ਉਹ ਨਿਕਲ ਜਾਂਦਾ ਲਫ਼ਜ਼ ਜੋ ਕੱਢਣਾ ਨਹੀਂ ਚਾਹੀਦਾ, ਹਨਾ। ਵੀ ਸਮਝ ਲਓ ਉਹਨੂੰ ਗਾਲ ਵੀ ਆਪਾਂ ਕਹਿ ਦਿੰਨੇ ਆ, ਪਰ ਜੇ ਹੁਣ ਦੇਖਦੇ ਆ ਤਾਂ ਆਪਣਾ ਕਈ ਵਾਰ ਉਹ ਤਕੀਆ ਕਲਾਮ ਵੀ ਹੋ ਜਾਂਦਾ ਬਾਈ, John Deere ਵੀ ਤਕੀਆ ਕਲਾਮ ਵੀ ਹੋ ਜਾਂਦਾ ਨਾ, ਵੀ ਹਾਂ ਗਾਲ ਨਿਕਲ ਜਾਂਦੀ ਹੈ ਜਿਹੜੀ ਗਾਲ ਮੈਂ ਤਾਂ ਨਾਰਮਲੀ ਕੱਢਦਾ ਹੁੰਦਾ, ਕੋਈ ਆਪਣੇ ਕੋਲੇ ਬਾਹਲੀ ਵੱਡੀ ਗਾਲ ਤਾਂ ਹੈ ਨਹੀਂ ਸੀ, ਪਰ ਮੈਨੂੰ ਕੱਲ੍ਹ ਬਜ਼ੁਰਗਾਂ ਨੇ ਕਿਹਾ ਫੋਨ ਕਰਕੇ ਵੀ ਮੱਲਾ ਉਹ ਵੀ ਨਹੀਂ ਆਪਾਂ ਕੱਢਣੀ ਹੈਗੀ। ਮੈਂ ਕਿਹਾ ਜੀ ਤੁਹਾਡਾ ਹੁਕਮ ਸਿਰ ਮੱਥੇ, ਵੀ ਕੰਟਰੋਲ ਜ਼ਰੂਰ ਕਰਾਂਗੇ, ਕਈ ਵਾਰ ਨਿਕਲ ਜਾਂਦਾ ਮੂੰਹ ਚੋਂ ਤੇ ਪਰ ਕੰਟਰੋਲ ਰੱਖਾਂਗੇ ਵੀ ਆਪਾਂ ਉਸ ਚੀਜ਼ ਦਾ। ਆ ਹੁਣ ਮੈਂ ਤੁਹਾਨੂੰ ਦਿਖਾਉਣਾ ਇਹਦੀ ਆਵਾਜ਼। ਆ ਦੇਖੋ, ਇਕੋ ਮੋਡ ਤੇ ਕਰਦੇ ਆ, ਹੁਣ ਚੱਕਰ ਹੈਗਾ 1700 ਤੇ, ਵੀ ਦੇਖਦੇ ਆ ਕਿੰਨਾ ਘਟਦਾ। ਇਹ ਬਿਲਕੁਲ ਫਰਕ ਨਹੀਂ ਪਾਉਂਦਾ ਕੁਝ ਵੀ, ਨਾ ਦਬਦਾ ਨਾ ਵਾਸਤਾ, ਉੱਥੇ ਹੀ ਚੱਲਦਾ ਹੈ, ਕਿਉਂਕਿ ਬਾਹਲਾ ਮਗਰ ਲੋਡ ਨਹੀਂ ਨਾ ਹੈਗਾ ਤਾਂ ਕਰਕੇ। ਜੇ ਕੋਈ ਜ਼ਿਆਦਾ ਲੋਡ ਹੋਵੇ ਫੇਰ ਫਰਕ ਪਾਉਂਦਾ, ਜਿਵੇਂ ਆਪਣਾ 5075 ਆ, ਉਹ ਫਰਕ ਪਾਉਂਦਾ ਵਾ ਉਹਦੇ ਤੇ, CRD ਤੇ ਵੀ, ਜਿਵੇਂ ਵੱਡੀਆਂ ਤਵੀਆਂ ਚਲਾਉਂਦੇ ਆ, ਉਹ ਤੇ ਇਕੋ ਮੋਡ, ਪਾਵਰ ਮੋਡ ਬੰਦ ਕਰਦੇ ਆ, ਉਹਤੇ ਫਰਕ ਪੈਂਦਾ ਉਹਦਾ। ਤੇ ਪਰ ਇਹ ਤੇ ਹੁਣ ਲੋਡ ਬਾਹਲਾ ਹੈ ਨਹੀਂਗਾ, ਤਾਂ ਕਰਕੇ ਬਾਹਲਾ ਫਰਕ ਪੈ ਨਹੀਂ ਰਿਹਾ ਇਹਦਾ। ਇਹ ਚੱਕਰ ਹੈ ਇਹਦਾ।
ਇਹ 3630 ਦਾ ਤੋਰਾ ਉਹਦੇ ਨਾਲ ਵੱਧ ਆ ਬਾਈ। ਇਹ 3630 ਦਾ ਤੋਰਾ ਆ 54.5 ਨਾਲ ਵੱਧ ਆ। ਓਏ, इसमें बीज रियो कितना है? बीज रियो फुल किया था, फिर तो ये खत्ता हो जाएगा। ਆਹ ਲੋਡ ਮੰਨਦਾ ਤਾਂ ਵੀਰੇ, ਕਿਉਂਕਿ ਪਹਿਲਾਂ ਨਾ ਰੋਟਾਵੇਟਰ ਦਾ ਗੇੜਾ ਲੱਗਿਆ ਹੋਇਆ ਸਾਈਡ ਤੇ, ਬੰਨੇ ਦੇ ਨਾਲ ਰੋਟਾਵੇਟਰ ਦਾ ਗੇੜਾ ਲਾ ਦੇਈਦਾ, ਤਾਂ ਲੋਡ ਮੰਨਦਾ। ਇਹ ਸਾਲਾ ਨਾ ਖੜਕਾ ਕਰਦਾ, ਨਾ ਧੜਕਦਾ ਬਿਲਕੁਲ। ਇਹਦੀ ਨਾ ਪਟਾਈ ਬਾਹਲੀ ਆ ਇਹ ਰੋਟਾਵੇਟਰ ਦੀ, ਮਲਚਰ ਦੀ ਸੱਚ। ਇਹਦਾ ਨਾਂ ਹੀ ਨਹੀਂ ਲੈ ਹੁੰਦਾ ਸੁਪਰ ਸੀਡਰ, ਸੁਪਰ ਸੀਡਰ ਦੀ। ਦੇਖ ਲਓ ਮੂਹਰੇ ਮਿੱਟੀ ਕਿਵੇਂ ਦਾ। ਇਹਦੀ ਸਫਾਈ ਵੀ ਜ਼ਿਆਦੇ ਆ, ਬਹੁਤ ਵਧੀਆ ਸਫਾਈ ਦਿੰਦਾ ਇਹ ਸੁਪਰ ਸੀਡਰ। ਆ ਦੇਖ, ਜਿਹੜੀ ਚੱਲਦਾ ਆਹ ਚੱਲਦਾ, ਇਹ ਉਹਦੇ ਬਰੋਬਰ ਕਦੇ ਨਹੀਂ ਰਲਦਾ। ਨਾ ਇਹ ਰਲਦਾ ਵਾ 3630 ਦੇ ਬਰੋਬਰ, ਨਾ ਅਰਜਨ ਰਲਦਾ। ਅਰਜਨ ਜੰਬੀ ਬਾਈ ਮਾੜਾ, ਉਹਦੀ ਤਵੀ ਟੁੱਟ ਗਈ, ਉਹ ਲੋਟ ਕਰਾਉਣ ਚਲੇ ਗਿਆ। ਮੈਂ ਕਿਹਾ ਚੱਲ ਕਰਾ ਲਾ ਤੂੰ ਤਵੀ ਲੋਟ। ਕੱਲ੍ਹ ਨੂੰ ਬਿਜਾਈ ਦਾ ਤਕਰੀਬਨ ਇਹ ਨਿਬੜ ਜਾਣਾ ਖੱਤਾ, ਤੇ ਫਿਰ ਪਰਸੋਂ ਨੂੰ ਦੇਖਾਂਗੇ। ਫਿਰ ਆਪਣੇ ਬਿਲਾਸਪੁਰ ਰਹਿ ਗਏ, ਉੱਥੇ 20 ਕੁ ਕਿੱਲੇ, ਉੱਥੇ 15 ਕੁ ਕਿੱਲੇ ਆ, 16 ਕੁ ਕਿੱਲੇ। ਕੱਲ੍ਹ ਨੂੰ ਨਾਲੇ ਝੋਨਾ ਵੱਢਾਂਗੇ ਉੱਥੇ, ਨਾਲੇ ਫਿਰ ਪਰਸੋਂ ਨੂੰ ਕਣਕ ਬੀਜਾਂਗੇ।